ਜ਼ਿਲ੍ਹਾ ਜਲੰਧਰ ਦਿਹਾਤੀ ਦੇ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ, ਸਰਵਣ ਸਿੰਘ ਡੀਐਸਪੀ ਫਿਲੌਰ, ਐਸਐਚਓ ਸੰਜੀਵ ਕਪੂਰ ਦੇ ਨਿਰਦੇਸ਼ਾਂ ਤੇ ਲਸਾੜਾ ਪੁਲਿਸ ਚੌਂਕੀ ਦੇ ਵੱਲੋਂ ਲਸਾੜਾ ਵਿਖੇ ਵਿਸ਼ੇਸ਼ ਨਾਕਾਬੰਦੀ ਕਰਕੇ ਵਾਹਨ ਚਾਲਕਾਂ ਦੀ ਚੈਕਿੰਗ ਕੀਤੀ ਗਈ। ਇਸ ਮੌਕੇ ਜਿਨ੍ਹਾਂ ਵਾਹਨ ਚਾਲਕਾਂ ਕੋਲ ਵਾਹਨਾਂ ਦੇ ਕਾਗਜ਼ ਨਹੀਂ, ਉਹਨਾਂ ਚਲਾਨ ਕੱਟੇ ਗਏ। ਇਸ ਮੌਕੇ ਵਾਹਨ ਚਾਲਕਾਂ ਨੂੰ ਲਸਾੜਾ ਪੁਲਿਸ ਚੌਂਕੀ ਦੇ ਪੁਲਿਸ ਵੱਲੋਂ ਅਪੀਲ ਕੀਤੀ ਕਿ ਆਪਣੇ ਪੇਪਰ ਪੂਰੇ ਰੱਖੋ ਤਾਂ ਜੋ ਤੁਹਾਨੂੰ ਸਫ਼ਰ ਕਰਨ ਵੇਲੇ ਕੋਈ ਵੀ ਪਰੇਸ਼ਾਨੀ ਨਾ ਆਵੇ। ਕੈਮਰਾਮੈਨ ਅਜੇ ਸਿੰਘ ਨਾਗੀ ਨਾਲ Doaba news 24 ਲਈ ਗੁਰਸ਼ਾਨ ਸਿੰਘ ਨਾਗੀ, ਮਨੂ ਸਿੰਘ ਮਜਾਰਾ ਦੀ ਲਸਾੜਾ ਤੋਂ ਵਿਸ਼ੇਸ਼ ਰਿਪੋਰਟ।
ਗੱਡੀ ਟੱਪਣੀ ਹੋਣੀ ਬਾਈਕ ਨੇ।
ਆਰਸੀ ਮੰਗਾ ਲਾ, ਆਰਸੀ ਲੈ ਕੇ ਦੇ ਅੰਕਲ। ਦੋਨੋਂ ਐਕਸਪਾਇਰ ਹੈ ਪਹਿਲਾਂ ਦਾ।
ਮੌਕੇ ਦੀ ਗੱਲ ਸਾਂਝੀ
ਓਕੇ, ਤਾਂ ਚਲਾਨ ਦਾ ਐਪਲੀਕੇਸ਼ਨ ਬਣਾ ਦੇਣੀ ਆਪਾਂ। ਆਹ ਲਾਈਟਾਂ ਜਗਾਇਓ ਸਾਰੇ ਆਪਣੀਆਂ। ਇਹ ਕਾਹਦੇ ਵਾਸਤੇ ਲਵਾਈਆਂ ਇਹ? ਅਗਲੇ ਬੰਦੇ ਨੂੰ ਦੇਖਾ ਮਾਰ ਦੇਣਾ ਉਹਨਾਂ ਨੇ।
नहीं नहीं, हम ऐसे नहीं।
ਇਹਦੀ ਆਹ ਇਹਦੀ ਲਾਈਟ ਬਹੁਤ ਜ਼ਿਆਦਾ ਵਾ।
ऐसे ऐसे नहीं।
ਮੈਂ ਹੈ ਯਾਰ, ਜਿਹੜੇ ਮਰਜ਼ੀ ਹੋਣ, ਜਦੋਂ ਪੇਪਰ ਹੀ ਨਹੀਂ ਪੂਰੇ ਹੋਏ ਤੇ ਅਸੀਂ ਗੱਡੀ ਵੇ- ਮੈਂ ਅਸੀਂ ਇਸੇ ਕਰਕੇ ਇਹਨਾਂ ਨੂੰ ਬੁਲਾਈਦਾ ਨਾਲ ਕਿ ਕੋਈ ਸਾਡੇ ਤੇ ਕੱਲ ਨੂੰ ਬਲੇਮ ਨਾ ਲਾਵੇ ਕਿ ਅਸੀਂ ਕਿਹਦੇ ਪੈਸੇ ਲੈ ਲੈ ਗੱਡੀ ਚ ਠੀਕ ਹੈ ਨਾ?
ਹਾਂਜੀ। ਹਾਂਜੀ।
ਅਸੀਂ ਜੋ ਜੈਨੂਅਨ ਚਲਾਨ ਹੈਗਾ, ਚਲਾਨ ਹੋਏਗਾ ਜੋ ਬਣਦਾ।
ਨਹੀਂ, ਅਸੀਂ ਮੰਨਦੇ ਜਿਹੜੀ ਗੱਲ।